ਪੰਜਾਬ ਦਾ ਵੈਦਰ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਦੇ ਤੇ ਕੱਲ੍ਹ ਸਵੇਰ ਦੇ ਮੌਸਮ ਦੇ ਬਾਰੇ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਪੰਜਾਬ ਕੰਨੀ ਆਪਾਂ ਨੂੰ ਪੱਛਮੀ ਸਿਸਟਮ, ਪੱਛਮੀ ਬੱਦਲਵਾਈ ਕਹਿ ਸਕਦੇ ਹਾਂ ਆਪਾਂ, ਜਿਹੜੀ ਆ ਵੱਧਦੀ ਹੋਈ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਕੰਨੀ ਵਧੇਗੀ, ਜਿਸ ਕਰਕੇ ਆਪਾਂ ਨੂੰ ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਸਭ ਤੋਂ ਪਹਿਲਾਂ ਬੱਦਲਵਾਈ ਜਿਹੜੀ ਆ ਦੇਖਣ ਨੂੰ ਮਿਲ ਸਕਦੀ ਹੈ। ਗੱਲ ਕਰੀਏ ਅੱਜ ਦਾ ਟੈਂਪਰੇਚਰ ਕਿੰਨਾ ਕੁ ਪੰਜਾਬ ਦੇ ਉੱਤੇ ਬਣਿਆ ਰਿਹਾ ਸੀ, ਅੱਜ ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਤੱਕ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲਿਆ। ਗੱਲ ਕਰੀਏ ਮਾਰਚ ਮਹੀਨਾ ਕਿਸ ਤਰ੍ਹਾਂ ਖਤਮ ਹੋਵੇਗਾ, ਮਾਰਚ ਮਹੀਨੇ ਦਾ ਸਭ ਤੋਂ ਵੱਧ ਟੈਂਪਰੇਚਰ ਜਿਹੜਾ ਆਪਾਂ ਨੂੰ ਛੱਤੀ ਡਿਗਰੀ ਤੱਕ ਦੇਖਣ ਨੂੰ ਮਿਲੇਗਾ। ਸਤਾਈ ਮਾਰਚ ਨੂੰ ਛੱਤੀ ਡਿਗਰੀ ਟੈਂਪਰੇਚਰ ਦੇਖਣ ਨੂੰ ਮਿਲੇਗਾ ਅਤੇ ਰਾਤ ਦਾ ਟੈਂਪਰੇਚਰ ਜਿਹੜਾ ਅਠਾਰਾਂ ਡਿਗਰੀ ਉਸ ਦਿਨ ਬਣਿਆ ਰਹੇਗਾ। ਅਪ੍ਰੈਲ ਮਹੀਨੇ ਦੀ ਗੱਲ ਕਰੀਏ ਕਿਸ ਤਰ੍ਹਾਂ ਅਪ੍ਰੈਲ ਮਹੀਨਾ ਜਿਹੜਾ ਸਟਾਰਟ ਹੋਵੇਗਾ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਚੌਂਤੀ ਅਤੇ ਛੱਤੀ ਡਿਗਰੀ ਤੋਂ ਆਪਾਂ ਨੂੰ ਇਹ ਮਹੀਨਾ ਜਿਹੜਾ ਸਟਾਰਟ ਹੁੰਦਾ ਹੋਇਆ ਦੇਖਣ ਨੂੰ ਮਿਲ ਰਿਹਾ, ਜੋ ਕਿ ਕਾਫੀ ਗਰਮ ਮਹੀਨਾ ਰਹਿਣ ਵਾਲਾ ਇਸ ਵਾਰ। ਇਸ ਵਾਰ ਗਰਮੀ ਕਾਫੀ ਰਿਕਾਰਡ ਜਿਹੜੀ ਆ ਪੰਜਾਬ ਦੇ ਵਿੱਚ ਤੋੜੇਗੀ। ਮੀਂਹ ਦੀ ਸੰਭਾਵਨਾ ਵੀ ਆਪਾਂ ਨੂੰ ਫਿਲਹਾਲ ਘੱਟ ਦੇ ਬਣੀ ਹੋਈ ਜਿਹੜੀ ਆ ਦੇਖਣ ਨੂੰ ਮਿਲ ਰਹੀ ਹੈ। ਬੱਦਲਵਾਈ ਪੰਜਾਬ ਦੇ ਵਿੱਚ ਐਂਟਰ ਜ਼ਰੂਰ ਹੋਵੇਗੀ, ਪਰ ਮੀਂਹ ਦੀ ਗਤੀਵਿਧੀਆਂ ਜਿਹੜੀਆਂ ਨੇ ਬਹੁਤ ਘੱਟ ਇਹ ਬੱਦਲਵਾਈ ਵਿੱਚ ਬਣੀਆਂ ਹੋਈਆਂ ਨੇ। ਬਾਕੀ ਅਪ੍ਰੈਲ ਮਹੀਨੇ ਦੇ ਉੱਤੇ ਆਪਾਂ ਅਲੱਗ ਤੋਂ ਵੀਡੀਓ ਪਾਵਾਂਗੇ, ਤਾਂ ਉਸ ਵੀਡੀਓ ਨੂੰ ਜ਼ਰੂਰ ਦੇਖਿਓ। ਇਸ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।